ਡੀਸਿਲਟਿੰਗ ਮਸ਼ੀਨ, ਜੋ ਕਿ ਸ਼ਹਿਰ ਦੀ ਲੰਬੇ ਸਮੇਂ ਦੀ ਮੰਗ ਸੀ, ਕੱਲ ਨਗਰ ਕੌਂਸਲ ਮੋਰਿੰਡਾ ਵਿਖੇ ਪੁੱਜ ਗਈ। ਇਸ ਮੌਕੇ ਤੇ ਹਾਜ਼ਰ ਸਨ ਸਾਰੇ ਐਮਸੀ ਸਾਹਿਬਾਨ, ਉੱਘੇ ਨੇਤਾ ਤੇ ਸਾਡੇ ਪ੍ਰਧਾਨ ਸਾਹਿਬ। ਇਸ ਤੋਂ ਪਹਿਲਾਂ ਐਸਡੀਐਮ ਸਾਹਿਬ ਨੇ ਇੱਕ ਬਹੁਤ ਹੀ ਖਾਸ ਮੀਟਿੰਗ ਲਈ, ਜਿਸ ਦੇ ਵਿੱਚ ਸ਼ਹਿਰ ਨਿਵਾਸੀਆਂ ਦੀਆਂ ਸਮੱਸਿਆਵਾਂ ਸੁਣੀਆਂ ਤੇ ਉਹਨਾਂ ਸਮੱਸਿਆਵਾਂ ਨੂੰ ਸੁਲਝਾਉਣ ਦੇ ਲਈ, ਉਹਨਾਂ ਦਾ ਹੱਲ ਕਰਨ ਦੇ ਲਈ ਸਾਰੇ ਅਫਸਰ ਸਾਹਿਬਾਨ ਨੂੰ ਦਿਸ਼ਾ ਨਿਰਦੇਸ਼ ਦਿੱਤੇ ਗਏ। ਹਾਲਾਂਕਿ ਐਸਡੀਐਮ ਸਾਹਿਬ ਦੀ ਸਿਹਤ ਠੀਕ ਨਹੀਂ ਸੀ, ਫਿਰ ਵੀ ਐਸਡੀਐਮ ਸਾਹਿਬ ਇਸ ਖਾਸ ਮੌਕੇ ਤੇ ਪੁੱਜੇ ਤੇ ਆਪਣਾ ਭਰਾ ਅੰਮ੍ਰਿਤਪਾਲ ਖੱਟੜਾ ਵੀ ਖਾਸ ਤੌਰ ਤੇ ਇਸ ਮੀਟਿੰਗ ਲਈ ਪੁੱਜਿਆ। ਇਸ ਮੌਕੇ ਤੇ ਸਾਰੇ ਅਫਸਰ ਸਾਹਿਬਾਨ ਨੂੰ ਦਿਸ਼ਾ ਨਿਰਦੇਸ਼ ਦਿੱਤੇ ਗਏ ਕਿ ਇਸ ਮੌਸਮ ਦੇ ਵਿੱਚ ਨਾਗਰਿਕਾਂ ਨੂੰ ਪਰੇਸ਼ਾਨੀ ਨਹੀਂ ਆਉਣੀ ਚਾਹੀਦੀ ਤੇ ਇਸ ਮੌਕੇ ਤੋਂ ਸਾਰੇ ਐਮਸੀ ਸਾਹਿਬਾਨ ਨੇ ਇਸ ਮਸ਼ੀਨ ਬਾਰੇ ਵੀ ਆਪਣੇ ਵਿਚਾਰ ਦਿੱਤੇ ਤੇ ਇਸ ਸਮੇਂ ਦੀ ਵੱਡੀ ਮੰਗ ਦੱਸਦੇ ਹੋਏ ਉਹਨਾਂ ਦੱਸਿਆ ਕਿ ਇਸ ਮਸ਼ੀਨ ਦੇ ਨਾਲ ਸਾਡੇ ਸ਼ਹਿਰ ਦੀਆਂ ਸਾਰੇ ਦੇ ਸਾਰਾ ਸੀਵਰੇਜ ਆ ਜੋ ਚੰਗੀ ਤਰੀਕੇ ਨਾਲ ਸਾਫ਼ ਹੋਏਗਾ, ਜੋ ਕਿ ਪਹਿਲਾਂ ਹੋਰ ਮਸ਼ੀਨਾਂ ਤੇ ਨਿਰਭਰ ਕਰਦਾ ਸੀ।
ਸਾਰਿਆਂ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ। ਅੱਜ ਜੋ ਸਾਡਾ ਪਲਾਨ ਹੈ ਮੋਰਿੰਡੇ ਦੀ ਸਾਫ਼ ਸਫਾਈ ਸੰਬੰਧੀ ਸੀਵਰ ਡੀਸੈਲਟਿੰਗ ਦਾ, ਇਹਦੇ ਵਾਸਤੇ ਸਾਡੀਆਂ ਮਸ਼ੀਨਾਂ ਪਹੁੰਚ ਚੁੱਕੀਆਂ। ਅੱਜ ਤੋਂ ਜਿਹੜੀ ਮੀਟਿੰਗ ਸਾਡੀ ਹੋਈ ਸੀ ਅਠਾਈ ਤਰੀਕ ਨੂੰ, ਉਹਦੇ ਵਿੱਚ ਅਸੀਂ ਇੱਕ ਮਤਾ ਪਾਸ ਕੀਤਾ ਸੀ ਵੀ ਮੋਰਿੰਡੇ ਦੇ ਵਿੱਚ ਜਿਹੜੇ ਸੀਵਰ ਆ, ਬਹੁਤ ਮਤਲਬ ਮੁੱਦਤਾਂ ਤੋਂ ਹੀ ਸਮਝ ਲਓ ਜਿੱਦਣ ਦਾ ਪਿਆ, ਕਦੇ ਡੀਸੈਲਟਿੰਗ ਹੋਈ ਹੋ ਨਹੀਂ, ਡੀਸੈਲਟਿੰਗ ਨਹੀਂ ਹੋਈ। ਇਸ ਕਾਰਨਾਂ ਕਰਕੇ ਅਸੀਂ ਫਿਰ ਇਹ ਇੱਥੇ ਮੋਰਿੰਡਾ ਕਮੇਟੀ ਵੱਲੋਂ ਪੰਜਾਹ ਲੱਖ ਤਕਰੀਬਨ ਪਾਸ ਕੀਤਾ, ਜਿਹਦੇ ਨਾਲ ਪੂਰੇ ਮੋਰਿੰਡੇ ਦੀ ਸਫਾਈ ਹੋਣੀ ਆ। ਵੱਖ-ਵੱਖ ਵਾਰਡਾਂ ਦੀ, ਵੱਖ-ਵੱਖ ਜਿੰਨੇ ਵੀ ਜਿੱਥੇ ਤੱਕ ਵੀ ਸਾਡਾ ਸੀਵਰ ਚੱਲਦਾ, ਪੂਰਾ ਸਫਾਈ ਹੋਊਗੀ, ਤਾਂ ਕਿ ਜਿਹੜੀ ਲੋਕਾਂ ਦੀ ਸਮੱਸਿਆ, ਮੇਨ ਪ੍ਰੋਬਲਮ ਆ, ਪਾਣੀ ਕਿੱਥੇ ਉੱਬਲਦਾ, ਕਿਤੇ ਬਾਹਰ ਨਿਕਲਦਾ, ਉਹ ਸਾਰੀ ਹੱਲ ਹੋਵੇਗੀ। ਤੇ ਇਸ ਦੇ ਸੰਬੰਧ ਚ ਮੈਂ ਸਰਦਾਰ ਭਗਵੰਤ ਸਿੰਘ ਮਾਨ ਦਾ ਤੇ ਆਪਣੇ ਡਾਕਟਰ ਚਰਨਜੀਤ ਚਰਨਜੀਤ ਸਿੰਘ ਐਮਐਲਏ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਦੇ ਸਦਕਾ ਇਹ ਮੋਰਿੰਡੇ ਦੇ ਵਿੱਚ ਕੰਮ ਜ਼ੋਰਾਂ ਤੇ ਚੱਲ ਰਿਹਾ।
ਸਾਡੇ ਨਾਲ ਨੇ ਵਾਰਡ ਨੰਬਰ ਪੰਜ ਤੋਂ ਬਰਿੰਦਰ ਸਿੰਘ। ਬਰਿੰਦਰ ਸਿੰਘ ਜੀ, ਅੱਜ ਜੋ ਵੀ ਕੁਝ ਹੋਇਆ ਉਹਦੇ ਬਾਰੇ ਥੋੜਾ ਚਾਨਣਾ ਪਾ ਦਿਓ। ਕੀ ਐਕਟੀਵਿਟੀ ਸੀ, ਕਿਆ ਅੱਜ ਮਹੱਤਤਾ ਰਹੀ ਅੱਜ ਦੇ ਦਿਨ ਦੀ?
ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ ਮੇਰੇ ਵੱਲੋਂ ਜੀ। ਤੇ ਅੱਜ ਸਾਡੇ ਐਸਡੀਐਮ ਸਾਹਿਬ ਨੇ ਮੀਟਿੰਗ ਕੀਤੀ ਹੈ, ਸਾਡੇ ਸਾਰੇ ਐਮਸੀ ਸਾਹਿਬਾਨ ਹਾਜ਼ਰ ਸਨ ਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ। ਕੁਝ ਪਬਲਿਕ ਸਾਡੇ ਜਿਹੜੇ ਭੈਣ ਭਰਾ ਵੀ ਹਾਜ਼ਰ ਸਨ, ਜਿਹੜੇ ਕਿ ਸਫਾਈ ਨੂੰ ਲੈ ਕੇ ਉਰੇ ਹਾਜ਼ਰ ਹੋਏ ਸਨ, ਤੇ ਸਾਨੂੰ ਐਸਡੀਐਮ ਸਾਹਿਬ ਨੇ ਵਿਸ਼ਵਾਸ ਦਿਵਾਇਆ ਵੀ ਜਲਦ ਤੋਂ ਜਲਦ ਸਾਰੇ ਸ਼ਹਿਰ ਦੀ ਸਫਾਈ ਚੰਗੇ ਤਰੀਕੇ ਨਾਲ ਕਰਾਤੀ ਜਾਵੇਗੀ। ਬਾਕੀ ਜਿਹੜੀ ਮੇਨ ਗੱਲ ਆ, ਸਾਡੇ ਕੋਲ ਮਸ਼ੀਨ ਆ ਗਈ ਆ ਸੀਵਰੇਜ ਦੀ ਸਫਾਈ ਕਰਨ ਵਾਸਤੇ, ਤੇ ਅਸੀਂ ਪ੍ਰਸ਼ਾਸਨ ਦਾ, ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤਾਂ ਕਿ ਸਾਰਾ ਸ਼ਹਿਰ ਚੰਗੇ ਤਰੀਕੇ ਨਾਲ ਸਾਫ਼ ਸੁਥਰਾ ਹੋ ਸਕੇ ਸਾਡਾ। ਧੰਨਵਾਦ।
ਸਾਡੇ ਨਾਲ ਨੇ ਸੰਦੀਪ ਕੁਮਾਰ ਸੋਨੂ ਜੀ, ਵਾਰਡ ਨੰਬਰ ਗਿਆਰਾਂ ਤੋਂ। ਸੋ ਅੱਜ ਦੇ ਦਿਨ ਬਾਰੇ, ਐਕਟੀਵਿਟੀ ਬਾਰੇ ਚਾਨਣਾ ਪਾ ਦਿਓ ਜੀ।
ਅੱਜ ਜੀ ਸਾਡੇ ਪ੍ਰਧਾਨ ਸਰਦਾਰ ਜਗਵੀਰ ਸਿੰਘ ਬਿੱਟੂ ਵੱਲੋਂ ਬਹੁਤ ਵੀ ਅਹਿਮ ਉਪਰਾਲਾ ਕੀਤਾ ਗਿਆ, ਜੋ ਕਿ ਜਿਹੜੇ ਉਰੇ ਬਹੁਤ ਸਿਆਸਤ ਕਰਦੇ ਆਏ ਉੱਨੀ ਸੌ ਬਾਨਵੇਂ ਤੋਂ, ਕਹਿੰਦੇ ਅਸੀਂ ਪ੍ਰਧਾਨ ਆ, ਅਸੀਂ ਪ੍ਰਧਾਨ ਆ, ਕਿਸੇ ਨੇ ਕੁਝ ਨਹੀਂ ਕੀਤਾ ਅੱਜ ਤੱਕ। ਸੀਵਰੇਜ ਦੇ ਲਈ ਡੀਸਿਲਟਿੰਗ ਹੋਈ ਆ, ਉਹਦੇ ਲਈ ਕਰੀਬ ਪੰਜਾਹ ਲੱਖ ਦੀ ਲਾਗਤ ਨਾਲ ਜਿਹੜਾ ਇਹ ਕੰਮ ਹੋਇਆ। ਇਹ ਸਾਰਾ ਕੰਮ ਨਗਰ ਕੌਂਸਲ ਪ੍ਰਧਾਨ ਬਿੱਟੂ ਜੀ ਦੀ ਅਗਵਾਈ ਹੇਠ ਹੋ ਰਿਹਾ, ਜਿਹੜਾ ਕਿ ਅੱਜ ਤੱਕ ਕਦੇ ਵੀ ਉੱਨੀ ਸੌ ਬਾਨਵੇਂ ਵਾਲੀ ਟਰਮ ਤੋਂ ਪਹਿਲਾਂ ਨਹੀਂ ਹੋਇਆ, ਬਾਅਦ ਚੋਂ ਨਹੀਂ ਹੋਇਆ।
ਸਾਡੇ ਨਾਲ ਨੇ ਸੰਗਤ ਸਿੰਘ ਜੀ ਭਾਮੀਆਂ, ਜੋ ਕਿ ਵਾਰਡ ਨੰਬਰ ਇੱਕ ਤੋਂ ਨੇ। ਸੋ ਸੰਗਤ ਜੀ, ਕਿਰਪਾ ਕਰਕੇ ਅੱਜ ਦੇ ਜੋ ਦਿਨ ਬਾਰੇ ਥੋੜੀ ਚਾਨਣਾ ਪਾ ਦਿਓ, ਕੀ ਐਕਟੀਵਿਟੀਜ਼ ਹੋਈਆਂ ਅੱਜ?
ਅੱਜ ਜਿਹੜਾ ਹੈ ਸੀਵਰ ਦੀ ਸਫਾਈ ਵਾਸਤੇ ਜੋ ਕੰਮ ਸ਼ੁਰੂ ਕਰਾਇਆ ਹੈ, ਇਹ ਤਕਰੀਬਨ ਮੇਰੇ ਖਿਆਲ 'ਚ ਪਹਿਲਾਂ ਕਿਸੇ ਵੀ ਅ, ਪ੍ਰਧਾਨ ਨੇ ਜਾਂ ਮੈਂਬਰਾਂ ਨੇ ਇ- ਇਸ ਚੀਜ਼ ਬਾਰੇ ਸੋਚਿਆ ਨਹੀਂ। ਇਹ ਤਾਂ ਬਹੁਤ ਜ਼ਰੂਰੀ ਤੇ ਸਫਾਈ ਕਰਨਾ, ਕਿਉਂਕਿ ਸੀਵਰ ਬਹੁਤ ਪੁਰਾਣਾ ਹੋ ਗਿਆ ਤਾਂ ਤੇ ਹੁਣ ਇਹ ਸਫਾਈ ਹੋਣ ਨਾਲ ਤਕਰੀਬਨ ਸਾਰਾ ਸ਼ਹਿਰ ਜਿਹੜਾ ਹੈ ਸਾਫ਼ ਸੁਥਰਾ ਹੋ ਜਾਊਗਾ। ਧੰਨਵਾਦ ਜੀ।
ਕਾਲ ਜੀ, ਸਾਡੇ ਨਾਲ ਨੇ ਰਾਜਪ੍ਰੀਤ ਰਾਜੀ ਜੀ, ਜੋ ਕਿ ਵਾਰਡ ਨੰਬਰ ਪੰਦਰਾਂ ਤੋਂ ਐਮਸੀ ਨੇ। ਰਾਜੀ ਜੀ, ਅੱਜ ਦੇ ਦਿਨ ਬਾਰੇ ਚਾਨਣਾ ਪਾਇਓ ਜੀ।
ਅੱਜ ਜੀ ਜੋ ਪਿਛਲੇ ਕਈ ਸਾਲਾਂ ਤੋਂ, ਸਮਝ ਲਓ ਜਦ ਤੋਂ ਸੀਵਰੇਜ ਪਈ ਹੈ ਜੀ, ਇਹ ਸਫਾਈ ਦਾ ਕੰਮ ਬਿਲਕੁਲ ਨਹੀਂ ਹੋਇਆ। ਉਸ ਸਬੰਧ 'ਚ ਅਸੀਂ ਨਗਰ ਕੌਂਸਲ ਨੇ ਮਤਾ ਪਾਇਆ ਤਾਂ ਜਿਹਦੇ 'ਚ ਪੰਜਾਹ ਲੱਖ ਰੁਪਏ ਪਾਸ ਕਰਿਆ ਤਾਂ ਕਿ ਟੋਟਲ ਮੋਰਿੰਡੇ ਦੀ ਸਫਾਈ ਹੋ ਸਕੇ। ਵਾਰਡ ਨੰਬਰ ਪੰਦਰਾਂ, ਚੌਦਾਂ, ਤੇਰਾਂ 'ਚ ਸਾਡੇ ਪਾਣੀ ਦਾ ਬਹੁਤ ਬਹੁਤ ਆ, ਜਿਹਦੇ ਕਰਕੇ ਸਾਨੂੰ ਪ੍ਰੋਬਲਮ ਆਉਂਦੀ। ਸ਼ਹਿਰ ਵਾਸੀਆਂ ਨੂੰ ਇਹਦਾ ਬਹੁਤ ਫਾਇਦਾ ਮਿਲੂਗਾ, ਜਿਹਦੇ ਨਾਲ ਸਾਨੂੰ ਸੁੱਖ ਦਾ ਸਾਹ ਮਿਲੂਗਾ।
ਸਾਡੇ ਨਾਲ ਨੇ ਵਾਰਡ ਨੰਬਰ ਤਿੰਨ ਤੋਂ ਮਨਜੀਤ ਕੌਰ ਜੀ, ਜੋ ਕਿ ਬਲਾਕ ਪ੍ਰਧਾਨ ਵੀ ਨੇ ਆਮ ਆਦਮੀ ਪਾਰਟੀ ਤੋਂ। ਮਨਜੀਤ ਕੌਰ ਜੀ, ਅੱਜ ਦੇ ਦਿਨ ਬਾਰੇ ਖਾਸ ਗੱਲਾਂ ਦੱਸੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਮੈਂ ਨਗਰ ਕੌਂਸਲ ਕਮੇਟੀ ਦੇ ਵਿੱਚ ਆਈ ਸੀਗੀ ਤੇ ਅੱਜ ਇੱਥੇ ਨਵੀਂ ਮਸ਼ੀਨ ਆਈ ਹੈ ਸੀਵਰ ਦੀ, ਜੋ ਕਿ ਪੱਚੀ ਤੀਹ ਸਾਲਾਂ ਤੋਂ ਪੁਰਾਣੀਆਂ ਮਸ਼ੀਨਾਂ ਲਿਆਂਦੇ ਸੀ, ਕੋਈ ਆਈ ਨਹੀਂ ਸੀ। ਪੁਰਾਣੀਆਂ ਮਸ਼ੀਨਾਂ ਆਉਂਦੀਆਂ ਸੀ ਪਰ ਕੰਮ ਨਹੀਂ ਸੀ ਕਰਦੀਆਂ। ਸਾਰੇ ਮੋਰਿੰਡੇ ਦੀ ਇਹੀ ਸਮੱਸਿਆ ਸੀ ਕਿ ਸਫਾਈ ਨਹੀਂ ਹੋ ਰਹੀ ਸੀ। ਹੁਣ ਵੱਡੀ ਮਸ਼ੀਨ ਆ ਗਈ ਹੈ, ਪਾਵਰ ਵਾਲੀ ਮਸ਼ੀਨ ਆ ਗਈ ਹੈ, ਜਿਸ ਦੇ ਕਾਰਨ ਸਾਰੇ ਮੋਰਿੰਡੇ ਦਾ ਸਾਰੇ ਮੋਰਿੰਡੇ ਦੀ ਸਮੱਸਿਆਵਾਂ ਦਾ, ਸੀਵਰੇਜ ਦੀ ਸਮੱਸਿਆਵਾਂ ਦਾ ਹੱਲ ਹੋਵੇਗਾ।
ਠੀਕ ਹੈ ਜੀ, ਧੰਨਵਾਦ।